ਹਾਂਜੀ, ਕੀ ਹਾਲ ਚਾਲ? Sidhu Harman Boutique ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ, ਜੋ ਕਿ ਬਹੁਤ ਹੀ ਘੱਟ ਘੱਟ ਰੇਟਾਂ ਤੇ ਹੈਗੇ ਆ। ਤੁਹਾਡੇ ਬਜਟ ਦੇ ਵਿੱਚ ਸੂਟ ਹੈਗੇ ਨੇ। ਸੋ ਇਹਦੇ ਵਿੱਚ ਪਾਰਟੀ ਵੀਅਰ ਸੂਟ ਆਉਣਗੇ, ਕੁਛ ਪਸ਼ਮੀਨਾ ਦੇ ਸੂਟ ਆਉਣਗੇ। ਸਿੰਗਲ ਪੀਸ ਵੀ ਆ ਆਪਣੇ ਕੋਲ, ਚਾਰ ਚਾਰ ਕਲਰ ਦੇ ਵਿੱਚ ਵੀ ਆ। ਸੋ ਆਪਾਂ ਪਹਿਲਾਂ ਤੁਹਾਨੂੰ ਪਸ਼ਮੀਨਾ ਦੇ ਸੂਟ ਦਿਖਾਵਾਂਗੇ। ਇਹ ਸ਼ਾਲ ਸੂਟ ਹੈਗੇ ਨੇ, ਪਸ਼ਮੀਨਾ ਦਾ ਸੂਟ ਆ ਇਹ। ਇਹ ਆਪਾਂ ਦੁਬਾਰਾ ਸਟਾਕ ਮੰਗਾਇਆ ਵਾ ਹੁਣ। ਤਾਂ ਇਦਾਂ ਇਹਦਾ ਕਮੀਜ਼ ਆਊਗਾ, ਨਾਲ ਇਹਦੇ 2.5 ਮੀਟਰ ਦੀ ਬਾਟਮ ਆਊਗੀ। ਬਹੁਤ ਹੀ ਖੁੱਲਾ ਡੁੱਲਾ ਸ਼ਾਲ ਆਊਗਾ ਇਹਦੇ ਨਾਲ। ਬਹੁਤ ਹੀ ਸੋਹਣਾ ਸੂਟ ਆ। ਇੱਕ ਇਹ ਵਾਲਾ ਕਲਰ ਆ ਇਹਦੇ ਵਿੱਚ, ਇੱਕ ਇਹ ਵਾਲਾ ਵਾ। ਇਹ ਵਾਲਾ ਹੈਗਾ ਗ੍ਰੇ ਕਲਰ ਦੇ ਵਿੱਚ, ਇਹਦੇ ਨਾਲ ਵੀ ਬਹੁਤ ਸੋਹਣਾ ਸ਼ਾਲ ਆ। ਦੋ ਕਲਰ ਤੁਹਾਨੂੰ ਇਹਦੇ ਵਿੱਚ ਹੋਰ ਮਿਲ ਜਾਣਗੇ। ਇਹ ਵਾਲਾ ਸਕਿਨ ਕਲਰ ਦੇ ਵਿੱਚ ਆ। ਇਹ ਸੇਮ ਸਟਾਕ ਮੰਗਾਇਆ ਆਪਾਂ, ਜਿਹੜੇ ਆਪਾਂ ਪਹਿਲਾਂ ਵੀ ਇੱਕ ਦਿਨ ਵੀਡੀਓ ਪਾਈ ਸੀ, ਉਹ ਆਪਣੇ ਸੇਲ ਹੋ ਗਏ ਸੀ। ਤੇ ਇੱਕ ਇਹ ਵਾਲਾ ਕਲਰ ਅੰਗੂਰੀ ਕਲਰ ਦੇ ਵਿੱਚ। ਸੋ ਇਹ ਇਹਨਾਂ ਪਸ਼ਮੀਨਾ ਸੂਟ ਦਾ ਰੇਟ ਹੈਗਾ ਵਾ 850 ਰੁਪਏ। ਇਹ ਤੋਂ ਇਲਾਵਾ ਆਪਣੇ ਕੋਲੇ ਪਾਰਟੀ ਵੀਅਰ ਸੂਟ ਵੀ ਆ। ਇਹ ਵਾਲੇ ਸੂਟ ਸੌਫਟ ਮਸਲੀਨ ਦੇ ਸੂਟ ਹੈਗੇ ਆ। ਇਦਾਂ ਇਹਦੇ ਬਣੂਗਾ ਡਿਜ਼ਾਈਨ। ਸੌਫਟ ਮਸਲੀਨ ਦਾ ਸੂਟ ਆ ਇਹ, ਨਾਲ ਪਲੇਨ ਹੀ ਬਾਟਮ ਆਊਗੀ ਸੇਮ ਕਲਰ ਦੇ ਵਿੱਚ। ਇਦਾਂ ਇਹਦੇ ਹੈਂਡ ਵਰਕ ਵੀ ਹੋਇਆ ਵਾ ਤੇ ਨਾਲ ਸਿੱਪੀ ਵਰਕ ਵੀ ਹੋਇਆ, ਥੋੜੀ ਧਾਗੇ ਦੀ ਕਢਾਈ ਆ। ਨਾਲ ਇਹਦੇ ਔਰਗੈਂਜਾ ਦੇ ਦੁਪੱਟੇ ਆਉਣਗੇ। ਔਰਗੈਂਜਾ ਦੁਪੱਟਾ ਬਹੁਤ ਹੀ ਸੋਹਣਾ ਵਾ। ਇਹਦੇ ਵਿੱਚ ਤੁਹਾਨੂੰ ਹੋਰ ਵੀ ਕਲਰ ਮਿਲ ਜਾਣਗੇ, ਜਿਵੇਂ ਆਹ ਵਾਲਾ ਕਲਰ ਹੈਗਾ ਵਾ ਪੀਚ ਕਲਰ, ਇੱਕ ਗੋਲਡਨ ਕਲਰ ਆ, ਇੱਕ ਅੰਗੂਰੀ ਕਲਰ ਆ। ਸੋ ਇਹਨਾਂ ਸੂਟਾਂ ਦਾ ਰੇਟ ਤੁਹਾਨੂੰ 900 ਰੁਪਏ ਦਾ ਸੂਟ ਆ। ਇਹ ਬਹੁਤ ਹੀ ਸੋਹਣਾ ਪਾਰਟੀ ਵੀਅਰ ਸੂਟ ਆ। ਆ ਹੁਣ ਜਿਵੇਂ ਵਰਤ ਆ ਰਹੇ ਆ, ਤੁਸੀਂ ਪਾ ਸਕਦੇ ਆ। ਸੂਟ ਬਹੁਤ ਸੋਹਣੇ ਆ, ਘਰੋਂ ਵੀ ਆਪਣੇ ਲੈ ਕੇ ਜਾ ਸਕਦੇ ਹੋ, ਬਹੁਤ ਸੋਹਣੇ ਸੂਟ ਆ। ਇੱਕ ਆ ਸਿੰਗਲ ਪੀਸ ਆਪਣੇ ਕੋਲੇ, ਇਹ ਪਾਰਟੀ ਵੀਅਰ ਸੂਟ ਆ। ਇਹ ਫਾਈਨ ਕਰੇਪ ਦੇ ਉੱਪਰ ਬਣਿਆ ਹੋਇਆ ਵਾ। ਇਹ ਸਿੰਗਲ ਹੀ ਆਪਾਂ ਪੀਸ ਮੰਗਵਾਇਆ ਵਾ ਹਜੇ।
ਆਲ ਓਵਰ ਸੂਟ ਆਊਗਾ ਇਹ। ਇਦਾਂ ਵਰਕ ਬਹੁਤ ਹੀ ਸੋਹਣਾ ਹੋਇਆ ਹੋਇਆ, ਨੈਕ ਤੇ ਵੀ ਵਰਕ ਆ, ਇਦਾਂ ਹੀ ਇਹਦੇ ਬਾਜੂ ਤੇ ਵੀ ਵਰਕ ਆਊਗਾ। ਪੂਰੀ ਵਧੀਆ ਕਰੇਪ ਆ, ਲਾਈਨਿੰਗ ਲਾਉਣੀ ਨਾ ਲਾਉਣੀ ਤੁਹਾਡੀ ਮਰਜ਼ੀ ਆ। ਨਾਲ ਇਹਦੇ ਬਹੁਤ ਹੀ ਸੋਹਣਾ ਦੁਪੱਟਾ ਵਾ, ਚਨੂਨ ਦਾ ਦੁਪੱਟਾ ਵਾ, ਚਨੂਨ ਦਾ ਦੁਪੱਟਾ ਆਊਗਾ। ਸ਼ਾਈਨਿੰਗ ਬਹੁਤ ਆ ਦੁਪੱਟੇ ਤੇ, ਨਾਲ ਲੈਸ ਲੱਗੀ ਹੋਈ ਆ। ਸੋ ਇਹ ਸੂਟ ਇਦਾਂ ਰੈਡੀ ਹੋਊਗਾ। ਸੋ ਇਹਦਾ ਪ੍ਰਾਈਸ ਹੈਗਾ ਵਾ 950 ਰੁਪਏ, 950 ਰੁਪਏ ਇਹਦਾ ਪ੍ਰਾਈਸ ਆ। ਫਾਈਨ ਕਰੇਪ ਉੱਪਰ ਸੂਟ ਆ ਇਹ। ਇਹ ਸਿੰਗਲ ਪੀਸ ਹੀ ਆਪਣੇ ਕੋਲ। ਹਾਂਜੀ, ਇੱਕ ਇਹ ਵਾਲਾ, ਇਹ ਵੀ ਸਿੰਗਲ ਪੀਸ ਆ ਆਪਣੇ ਕੋਲੇ। ਇਹ ਮਸਲੀਨ ਦਾ ਸੂਟ ਆ, ਬਹੁਤ ਹੀ ਸੋਹਣਾ। ਇਹਦੇ ਨੀਚੇ ਵੀ ਲਾਈਨਿੰਗ ਦੀ ਲੋੜ ਤਾਂ ਹੈ ਨਹੀਂ ਗੀ ਜ਼ਿਆਦਾ। ਇਦਾਂ ਇਹਦੇ ਨੈਕ ਤੇ ਵਰਕ ਹੋਇਆ ਹੋਇਆ, ਨਾਲ ਇਹਦੇ ਬਾਟਮ ਤੇ ਵੀ ਵਰਕ ਆ। ਨਾਲ ਇਹਦੇ ਬਹੁਤ ਹੀ ਸੋਹਣਾ ਦੁਪੱਟਾ ਵਾ। ਇਹ ਸਿੰਗਲ ਪੀਸ ਹੀ ਆਪਣੇ ਕੋਲੇ। ਮਸਲੀਨ ਦਾ ਦੁਪੱਟਾ ਬਹੁਤ ਹੀ ਸੋਹਣਾ, ਵਿੱਚ ਗੋਲਡਨ ਲਾਈਨਾਂ ਵਾ ਇਹਦੇ ਤੇ ਸਾਈਡਾਂ ਤੇ ਲੈਸ ਲੱਗੀ ਹੋਈ ਆ। ਸੋ ਇਹਦਾ ਪ੍ਰਾਈਸ 1100 ਆ, ਇਹ ਸਿੰਗਲ ਪੀਸ ਆਪਣੇ ਕੋਲ। ਇਹ ਤੋਂ ਇਲਾਵਾ ਆਪਣੀਆਂ ਭੈਣਾਂ ਨੇ ਜਿਹੜੀ ਡਿਮਾਂਡ ਕੀਤੀ ਸੀਗੀ, ਜਿਹੜੇ ਆਪਾਂ ਪਹਿਲਾਂ ਵੀ ਸ਼ਿਮਰ ਦੇ ਸੂਟ ਪਾਏ ਸੀ, ਉਦਾਂ ਜਿਹੜੀਆਂ ਭੈਣਾਂ ਰਹਿ ਗਈਆਂ ਸੀ ਉਹ ਦੁਬਾਰਾ ਮੈਸੇਜ ਮੈਨੂੰ ਕਰਨ। ਇਹ ਵਾਲੇ ਸੂਟ ਆਪਣੇ ਕੋਲ ਫੇਰ ਆ ਗਏ ਨੇ। ਸ਼ਿਮਰ ਦਾ ਸੂਟ ਆਊਗਾ, ਨਾਲ ਇਹਦੇ ਇਦਾਂ ਦੁਪੱਟਾ ਆਊਗਾ। ਜਿਹੜੀਆਂ ਭੈਣਾਂ ਰਹਿ ਗਈਆਂ ਸੀ ਮੈਨੂੰ ਜ਼ਰੂਰ ਮੈਸੇਜ ਕਰਨ। ਹਾਂਜੀ, ਨਾਲ ਇਹਦੇ ਇਹ ਵਾਲਾ ਕਲਰ ਆਊਗਾ। ਇਹ ਵੀ ਸ਼ਿਮਰ ਦਾ ਸੂਟ ਆ, ਪਲੇਨ ਬਾਟਮ ਆ, ਨਾਲ ਇਹਦੇ ਸ਼ਿਫੋਨ ਦਾ ਦੁਪੱਟਾ ਵਾ ਤੇ ਸਾਰੇ ਦੁਪੱਟੇ ਤੇ ਵਰਕ ਹੋਇਆ ਇਦਾਂ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਜਾਊਗਾ, ਬਾਵਾ ਕਲਰ ਦਾ ਸੂਟ ਆ, ਨਾਲ ਮਹਿਰੂਨ ਦੁਪੱਟਾ। ਇੱਕ ਹੈਗਾ ਵਾ ਆਪਣੇ ਕੋਲ ਅੰਗੂਰੀ ਕਲਰ ਦਾ ਸੂਟ, ਅੰਗੂਰੀ ਕਲਰ ਦਾ ਸੂਟ, ਨਾਲ ਇਹਦੇ ਮਹਿੰਦੀ ਕਲਰ ਦਾ ਦੁਪੱਟਾ ਵਾ। ਸੋ ਇਹ ਸੂਟ ਆ ਜਿਹੜੇ, ਇਹਨਾਂ ਦੇ ਸਲਵਾਰ ਦੇ ਨਾਲ ਆਪਾਂ ਨੂੰ ਇਨਰ ਵੀ ਦਿੱਤਾ ਹੋਇਆ ਵਾ। ਆਪਾਂ ਸਲਵਾਰ ਦੇ ਨਾਲੋਂ ਵੀ ਇਨਰ ਲਾ ਸਕਦੇ ਆ।
ਤੇ ਇਹਨਾਂ ਦੇ ਤੇ ਨਾਲ ਹੀ ਹੋਊਗਾ। ਸੋ ਇਹਨਾਂ ਦਾ ਪ੍ਰਾਈਸ 1100 ਰੁਪਏ ਆ। ਜਿਹੜੀ ਵੀ ਮੇਰੀ ਭੈਣ ਨੇ ਸੂਟ ਲੈਣਾ ਵਾ, ਆਪਾਂ ਉੱਪਰ WhatsApp number ਦਵਾਂਗੇ ਇੱਕ, ਤੁਸੀਂ ਉਹ ਤੇ ਕੰਟੈਕਟ ਕਰ ਸਕਦੇ ਆ ਮੇਰੇ ਨਾਲ, ਤੁਸੀਂ ਬੁੱਕ ਕਰਵਾ ਸਕਦੇ ਆ ਸੂਟ। ਸੂਟ ਦੀ ਡਿਲੀਵਰੀ ਵੀ ਹੋ ਜੂਗੀ, ਪਰ ਆਪਾਂ ਗੂਗਲ ਪੇ ਤੇ ਹੀ ਕਰਾਂਗੇ, ਤੁਸੀਂ ਉੱਦਾਂ ਨਹੀਂ ਆਪਾਂ ਕਰਾਂਗੇ, ਕੈਸ਼ ਔਨ ਡਿਲੀਵਰੀ ਆਪਣੀ ਨਹੀਂ ਹੈਗੀ। ਸੋ ਜਿਹੜੀ ਵੀ ਮੇਰੀ ਭੈਣ ਨੇ ਸੂਟ ਲੈਣਾ, ਜਲਦੀ ਜਲਦੀ ਬੁੱਕ ਕਰ ਲਓ। Okay, thank you.